ਤੁਸੀਂ ਜਦੋਂ ਉਸ ਮਾਨੇ ਦਾ ਮਾਲਕ ਹੋ ਜੀ ਪ੍ਰਮਾਤਮਾ ਨੂੰ ਹਾਜ਼ਰ-ਤਾਜ਼ਰ ਮੰਨ ਕੇ ਤੁਸੀਂ papa ਇਹਨਾਂ ਦੇ ਬੱਚੇ ਤਾਂ ਨਹੀਂ ਮੋੜ ਸਕਦੇ ਪ੍ਰਸ਼ਾਸਨ ਦੇ ਕੋਲ ਫਿਰ ਇਹ ਕਾਰਵਾਈ ਵੀ ਆਪਾਂ ਸਿਰਫ ਇਹ ਕੀ ਹੈ ਅੱਗੇ ਦੀ ਕਾਰਵਾਈ ਮਨ ਲਿਓਗਾ ਅਦਾਲਤ ਨੇ ਕਰਨੀ ਹੈ ਤੁਸੀਂ ਤਾਂ ਅਰੈਸਟ ਹੋ ਫਿਰ ਆਸਰ ਰਹਿੰਦੇ ਜੇ ਸਾਰੇ ਫੈਸਲੇਸ਼ਨ ਕੀ ਚੱਲ ਰਹੇ ਹੈ ਇਹ ਸਿਰਫ ਇਹ ਨਿਕਾਏ ਜਾਸੀ

ਸਾਡਾ ਸਿਲ ਦੇ ਕਿਹੜਾ ਨਿਰਾਣਾ ਵਿਭਾਗ ਹੈ ਜੀ ਸਾਨੂੰ ਦੱਸ ਦਿੰਦਾ ਜੀ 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 ਜ ਇਹ ਜਿਹੜੀ ਲੜਾਈ ਹੈ ਵੀ ਸਾਡੀ ਨਹੀਂ ਹੈਗੀ ਇਹ ਸਾਰਿਆਂ ਦੀ ਲੜਾਈ ਹੈ ਇਹ ਜੋ ਸਾਡੇ ਨਾਲ ਹੋ ਗਿਆ ਦੇਖੋ ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ ਹੱਥ ਜੋੜ ਕੇ ਬੇਨਤੀ ਹੈ ਇਹ ਜੇ ਪਾਣਾ ਕੱਲ ਨੂੰ ਕਿਸੇ ਨਾਲਾਂ ਵਾਪਰੇ ਇਸ ਕਰਕੇ ਹੱਥ ਜੋੜੀਏ ਪਾਰਟੀ ਤੋਂ ਉੱਠੋ ਕੇ ਸਾਡੇ ਨਾਲ ਪਰਸੋਂ ਜੇ ਸਮਾਣਾ ਸ਼ਹਿਰ ਬੰਦ ਕਰਵਾਇਓ ਜ਼ਰੂਰ ਮੋਢੇ ਨਾਲ ਮੋਢਾ ਨਾਲ ਲਾ ਕੇ ਖੜਿਓ ਹੱਥ ਜੋੜ ਕੇ ਸਾਰੇ ਸਮਾਣੇ ਨਵਾਸੀ ਨੂੰ ਬੇਨਤੀ ਹੈ ਜੀ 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 ਨੂੰ ਬਈ ਅੱਜ ਤੁਸੀਂ ਇਥੇ ਐਲਟੀਐਮ ਦਫਤਰ ਦੇ ਵਿੱਚ ਪਹੁੰਚੇ ਹੋਗੇ ਅੱਜ ਵੀ ਉਹਨਾਂ ਨੇ ਆਸ਼ਵਾਸ਼ਣ ਨਹੀਂ ਦਿੱਤਾ ਜਾਂ ਮਤਲਬ ਕੋਈ ਕਾਰਵਾਈ ਦਾ ਮੇਰਵਾ ਕੋਈ ਦੇਖੋ ਜੀ ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਾਲਕ ਰੰਧੀਰ ਸਿੰਘ ਜਿਹੜਾ ਕਿ ਅਜੇ ਤੱਕ ਫਰਾਰ ਹੈ ਉਹਨੇ ਐਂਟੀਸੀਪੇਟਰੀ ਬੇਲ ਲਾਈ ਹੋਈ ਸੀ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਉਹ ਬੰਦੇ ਨੇ ਪਤਾ ਨਹੀਂ ਕਿਹੜੀ ਪਾਵਰ ਦਾ ਇਸਤੇਮਾਲ ਕੀਤਾ ਉਹਨੇ ਇੰਨਾ ਇਸਤੇਮਾਲ ਕੀਤਾ ਕਿ ਉਹਨੇ ਕੱਲ ਫਾਈਲ ਕਰਾਈ ਅੱਜ ਜੱਜ ਸਾਹਿਬ ਦੇ ਲਿਸਟ ਵੀ ਕਰਾ ਲਈ ਜੋ ਸਾਨੂੰ ਰਾਤ 9 ਵਜੇ ਪਤਾ ਲੱਗਿਆ ਬਟ ਪਰਮਾਤਮਾ ਸਾਡੇ ਨਾਲ ਸੀ ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਸੀ ਸਾਡੇ ਵਕੀਲ ਸਾਹਿਬਾਂ ਦਾ ਸਹਿਯੋਗ ਸੀ ਕਿ ਜੱਜ ਸਾਹਿਬ ਨੇ ਹੁੰਦੀ ਜਿਹੜੀ ਜ਼ਮਾਨਤ ਹੈ ਅੱਜ ਨਹੀਂ ਕੀਤੀ ਬਟ ਸਾਡੀ ਮੰਗ ਇਹ ਹੈ ਵੀ ਜੇ ਅੱਜ ਜ਼ਮਾਨਤ ਨਹੀਂ ਕੀਤੀ ਤਾਂ ਕੀ ਅਸੀਂ ਉਹਨਾਂ ਦੀ ਜ਼ਮਾਨਤ ਹੋਣ ਦਾ ਵੇਟ ਕਰ ਰਹੇ ਹਾਂ ਮੈਨੂੰ ਲੱਗਦਾ ਪ੍ਰਸ਼ਾਸਨ ਇਹੀ ਉਡੀਕ ਕਰ ਰਿਹਾ ਵੀ ਉਹਨਾਂ ਦੀ ਜ਼ਮਾਨਤ ਹੋ ਜਾਏ ਤੇ ਫਿਰ ਅਸੀਂ ਜਿਹੜਾ ਹੈ ਇਹਨਾਂ ਦੀ ਕਾਰਵਾਈ ਕਿਸੇ ਠੰਡੇ ਬਸਤੇ ਚ ਪਾ ਦਈਏ ਪਰ ਅਸੀਂ ਅੱਜ ਸਾਰੇ ਪੇਰੈਂਟਸ ਸਾਰੇ ਸ਼ਹਿਰ ਸਾਰੇ ਜਥੇਬੰਦੀਆਂ ਸਮਾਣੇ ਦੀ ਸਾਰੀ ਆਰਗੇਨਾਈਜੇਸ਼ਨ ਸਾਰੀ মিডিਆ ਇੱਥੇ ਆਈ ਹੈ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਅਸੀਂ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਜੇਕਰ ਕੱਲ ਸ਼ਾਮ ਤੱਕ ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਵੀ ਟਾਈਮ ਮੰਗਿਆ ਸੀ ਜਿਹੜਾ ਕਿ ਦੋ ਵਾਰੀ ਟਾਈਮ ਮੰਗ ਚੁਕੇ ਨੇ ਹੁਣ ਕੱਲ ਸ਼ਾਮ ਤੱਕ ਅਸੀਂ ਅਖੀਰਲਾ ਟਾਈਮ ਦੇ ਕੇ ਆਏ ਆ ਕਿ ਜੇ ਕੱਲ ਸ਼ਾਮ ਤੱਕ ਦੋਵੇਂ ਦੋਸ਼ੀ ਰੰਦੀਰ ਸਿੰਘ ਤੇ ਅਨਿਕੇਤ ਸਿੰਘ ਇਹ ਦੋਵੇਂ ਗ੍ਰਿਫਤਾਰ ਨਹੀਂ ਹੁੰਦੇ ਤਾਂ ਪਰਸੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸ਼ਹਿਰ ਬੰਦ ਰੱਖਾਂਗੇ ਤੇ ਉਦੋਂ ਤੱਕ ਰੱਖਾਂਗੇ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਇਹ ਅੰਦਰ ਇੱਕ ਗੱਲ ਛੋੜੀ ਹੋਈ ਸੀ ਕਿ ਇਹ ਕਿ ਮਤਲਬ ਤੁਹਾਨੂੰ ਕਿਸੇ ਨੇ ਵਕੀਲ ਮੁਹయ్యా ਕਰਵਾ ਕੇ ਦਿੱਤੇ ਨਹੀਂ ਤੇ ਉਸ ਪਾਰਟੀ ਨੇ ਦਿੱਤੇ ਨੇ ਜਾਂ ਉਸ ਪਾਰਟੀ ਨੇ ਨਹੀਂ ਦਿੱਤੇ ਨੇ ਉਹ ਕੀ ਦੇਖੋ ਜੀ ਚਲੋ ਮੈਂ ਪਾਰਟੀਵਾਦੀ ਚ ਨਹੀਂ ਪੈਂਦਾ ਬਟ ਇਸ ਟਾਈਮ ਸਾਰੇ ਸਾਡੇ ਸਹਿਯੋਗ ਕਰ ਰਹੇ ਨੇ ਬਾਹਰ ਐਸੋਸੀਏਸ਼ਨ ਸਮਾਣਾ ਸਾਡਾ ਸਹਿਯੋਗ ਕਰ ਰਿਹਾ ਹੈ ਦਲਜੀਤ ਚੀਮਾ ਜੀ ਨੇ ਆਪਣਾ ਵਕੀਲ ਭੇਜਿਆ ਸੀ ਕਾਕਾ ਰਜਿੰਦਰ ਸਿੰਘ ਜੀ ਨੇ ਵਕੀਲ ਭੇਜੇ ਸੀ ਅਸੀਂ ਆਪਣੇ ਪਰਸਨਲ ਵਕੀਲ ਵੇ ਲਗਾਏ ਸੀ ਤਾਂ ਸਾਡੇ ਵੱਲੋਂ ਵੀ ਮਤਲਬ ਇੱਕ ਵਕੀਲਾਂ ਦੀ ਉੱਥੇ ਫੌਜ ਖੜੀ ਸੀ ਜਿਨੇ ਬਹੁਤ ਵਧੀਆ ਪੈਰਵੀ ਕੀਤੀ ਔਰ ਜੱਜ ਸਾਹਿਬ ਨੂੰ ਮਜਬੂਰ ਕਰਤਾ 1.5 ਮਿੰਟ ਦੇ ਵਿੱਚ ਹੀ ਕਿ ਉਹ ਉਹਦੀ ਜਮਾਨਤ ਨਾ ਕਰਨ ਇਤਿਹਾਸ ਬੰਦੀ ਮਰ ਗਏ ਉਹਨਾਂ ਦੇ ਪੀੜ੍ਹੀਸ ਮੰਗ ਕਰਤੇ ਕਿ ਗਏ ਨੇ ਕਿ ਜਿਹੜੇ ਰਹਿੰਦੇ ਕੋਲ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਕੀ ਇਹ ਵਿੱਚ ਸਕਾਰ ਵੀ ਹੋਇਆ ਦੇਖੋ ਜੀ ਅੱਜ ਸਾਰਾ ਪੇਰੈਂਟਸ ਦਾ ਡੈਲੀਗੇਸ਼ਨ ਤੇ ਸ਼ਹਿਰ ਆਲੇ ਆਏ ਸੀਗੇ ਕਿ ਇਹ ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬੰਦੀ ਹੈ ਇਹਦੇ ਚ ਪਹਿਲਾਂ ਦੋ ਮਾਲਕ ਨੋਮੀਨੇਟਡ ਸੀਗੇ ਐਫਆਰ ਦਰਜ ਹੋਈ ਸੀ ਜੋ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ ਜਿਹਦੇ ਸਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ ਅੱਜ ਜੋ ਉਹਨਾਂ ਦਾ ਮੰਗ ਪੱਤਰ ਆਇਆ ਕੱਲ ਹੀ ਆਪਣਾ ਇੱਕ ਤੀਜਾ ਦੋਸ਼ੀ ਨੋਮੀਨੇਟ ਹੋਇਆ ਐਫਆਰ 'ਚ ਹੁਣ ਪੇਰੈਂਟਸ ਦੀ ਮੰਗ ਇਹ ਆਈ ਹੈ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਫਰਾਰ ਨੇ ਉਹਨਾਂ ਜਲਦ ਜਲਦ ਫੜਿਆ ਜਾਵੇ ਤੇ ਇਹ ਜੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਉਹ ਅੱਗੇ ਕੋਈ ਵੀ ਆਪਣਾ ਪ੍ਰੋਟੈਸਟ ਜਾਂ ਉਹ ਚੀਜ਼ ਪੀਸਫੁਲੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ ਵੀ ਜਾਂ ਸ਼ਹਿਰ ਬੰਦ ਕਰਨਗੇ ਤੇ ਜਿਹੜਾ ਮੰਗ ਪੱਤਰ ਆਇਆ ਦੇਖੋ ਮੈਂ ਜਿਹੜੇ ਆਪਣੇ ਉੱਚ ਅਧਿਕਾਰੀ ਨੇ ਮਾਨਯੋਗ ਡੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਭੇਜਾਂਗੀ ਤੇ ਸਾਡੇ ਵੱਲੋਂ ਵੈਸੇ ਡੇਲੀ ਕੇਸ ਦਾ ਫਾਲੋਅ ਅਪ ਕੀਤਾ ਜਾ ਰਿਹਾ ਹੈ ਮਦਰ ਰੂਟੀਨ ਚ ਮੇਰੀ ਪੇਰੈਂਟਸ ਨਾਲ ਵੀ ਗੱਲ ਹੁੰਦੀ ਹੈ ਤੇ ਡੀਐਸਪੀ ਸਮਾਣਾ ਨਾਲ ਤੇ ਵੀ ਸਾਹਬ ਨਾਲ ਗੱਲ ਹੁੰਦੀ ਰਹਿੰਦੀ ਹੈ ਕਿ ਉਹ ਕਾਰਵਾਈ ਜਿਹੜੀ ਹੈਗੀ ਚੱਲ ਰਹੀ ਹੈ ਪਰ ਕਿਤਨਾ ਕਿਤੇ ਜਿਹੜੀ ਇਹ ਇਹਦੇ ਚ ਜਿਹੜੇ ਦੋ ਰਹਿੰਦੇ ਦੋਸ਼ੀ ਨੇ ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋਣੀ ਪੈਂਦੀ ਹੈ ਤੇ ਇਸ ਸੰਬੰਧੀ ਮੈਂ ਆਪਣੇ ਤੌਰ ਤੇ ਵੀ ਉੱਪਰ ਪਰਸਨਲ ਤੌਰ ਤੇ ਵੀ ਮੈਂ ਕਨਵੇ ਕਰਾਂਗੀ ਤੇ ਮੰਗ ਪੱਤਰ ਉੱਪਰ ਅਧਿਕਾਰੀਆਂ ਨੂੰ ਭੇਜੇ ਉਹਨਾਂ ਦੇ ਨਾਮ ਵੀ ਉਹਨਾਂ ਦੇ ਨਾਮ ਇੱਕ ਤਾਂ ਇੱਕ ਮੈਂ ਜਿਵੇਂ ਦੱਸਦੀ ਆ ਰੰਤੀਰ ਸਿੰਘ ਤੇ ਅਨਿਕੇਤ ਸਿੰਘ ਨੇ ਜੀ ਤੇ ਜਿਹੜੇ ਦਵਿੰਦਰ ਨੇ ਉਹਦੀ ਅਰੈਸਟ ਹੋ ਚੁੱਕੀ ਹੈ ਇਹਦਾ ਡਰਾਈਵਰ ਸੀ ਉਹ ਪਹਿਲਾਂ ਹੀ ਹਰਾਸਤ ਚ ਸੀਗਾ ਇਹਦਾ ਚਲਾ ਰਿਆ ਸੀ ਠੀਕ ਹੈ ਥੈਂਕ ਯੂ ਧੰਨਵਾਦ